ਪੂਰਨ ਪ੍ਰਮਾਤਮਾ ਨੇ ਇੱਕ ਯਾਦ ਸ਼ਕਤੀ ਦਿੱਤੀ ਹੈ, ਚੇਤੇ ਸ਼ਕਤੀ। ਚਤੁਸ਼ਟਾ ਅੰਤःਕਰਨ ਦਾ ਇਹ ਇੱਕ ਹਿੱਸਾ ਹੈ। ਅੰਦਰ ਜਿਹੜੇ ਚਾਰ ਸ਼ਕਤੀਆਂ ਸਾਡੇ ਵਿੱਚ ਕੰਮ ਕਰਦੀਆਂ ਨਾ, ਮਨ, ਬੁੱਧ, ਚਿੱਤ, ਅਹੰ, ਤੋ ਚਿੱਤ ਦਾ ਖਾਸ ਦਰਜਾ ਹੈ। ਚਿੱਤ ਚੇਤੇ ਸ਼ਕਤੀ ਦਾ ਕੇਂਦਰ, ਜਿਹਨੂੰ ਅਸੀਂ ਯਾਦ ਕਰੀਏ ਚਿੱਤ ਨਾਲ ਹੀ ਯਾਦ ਕਰਾਂਗੇ। ਇਹਨੂੰ ਗੁਰਬਾਣੀ ਦੀ ਭਾਸ਼ਾ 'ਚ ਚਿਤਵਨੀ ਕਹਿੰਦੇ ਨੇ, ਵੀ ਫਲਾਣਾ ਬੰਦਾ ਤੇ ਚਿਤਵਨੀ ਦੇ 'ਚ ਬੈਠਾ ਹੈ, ਭਾਵ ਯਾਦ ਦੇ 'ਚ ਬੈਠਾ ਹੈ, ਕਿਸੇ ਦੀ ਯਾਦ ਦੇ 'ਚ ਬੈਠਾ ਹੈ। ਤੋ ਜਿਸ ਨੂੰ ਰੋਜ਼ ਯਾਦ ਕਰੀਏ, ਇਹ ਸਹਿਜੇ ਸਹਿਜੇ ਯਾਦ ਇਤਨੀ ਭਿਅੰਕਰ ਅੰਦਰ ਅਗਨ ਪੈਦਾ ਹੋ ਜਾਂਦੀ ਹੈ, ਉਸ ਅਗਨ ਨੂੰ ਆਖਿਆ ਗਿਆ ਬਿਰਹ। ਬਿਰਹ ਭੁਯੰਗਮ ਮਨ ਬਸੇ, ਮੰਤ ਨ ਮਾਨੇ ਕੋਏ, RAM ਵਿਯੋਗੀ ਨਾ ਜੀਏ, ਜੀਏ ਤਾਂ ਬਉਰਾ ਹੋਏ। ਕਬੀਰ ਕਹਿੰਦੇ ਨੇ ਅੰਦਰ ਬਿਰਹਾ ਪੈਦਾ ਹੋ ਗਿਆ, ਹੁਣ RAM ਤੋਂ ਬਿਨਾਂ ਮੈਂ ਨਹੀਂ ਰਹਿ ਸਕਦਾ, ਅਗਰ ਰਵਾਂ ਤਾਂ ਪਾਗਲਾਂ ਦੀ ਤਰ੍ਹਾਂ ਰਵਾਂਗਾ, ਸੰਤੁਲਨ ਮੇਰਾ ਡਾਵਾਂ ਡੋਲ ਹੋਵੇਗਾ। ਔਰ ਕਦੀ ਬਗੌਰ ਮੁਤਾਲਾ ਕਰਕੇ ਦੇਖਣਾ, ਬਿਰਹੇ ਤੱਕ ਜਿਹੜੇ ਮਨੁੱਖ ਪਹੁੰਚ ਜਾਂਦੇ ਨੇ ਪਾਗਲ ਪ੍ਰਤੀਤ ਹੁੰਦੇ ਨੇ, ਪਗਲਿਆਂ ਦੀ ਤਰ੍ਹਾਂ ਲੱਗਦੇ ਨੇ। ਬਿਰਹੀ ਮਨੁੱਖ, ਭਗਤ ਬੰਦਾ ਸਮਾਜ ਦਾ ਹਿੱਸਾ ਨਹੀਂ ਬਣ ਸਕਦਾ ਤੇ ਪਾਗਲ ਵੀ ਸਮਾਜ ਦਾ ਹਿੱਸਾ ਨਹੀਂ ਬਣਦਾ। ਕਦੀ ਤੁਸੀਂ ਬਗੌਰ ਮੁਤਾਲਾ ਕਰਨਾ, ਭਗਤ ਸੰਤ ਕਦੀ ਸਮਾਜ ਦਾ ਹਿੱਸਾ ਨਹੀਂ ਬਣੇ ਤੇ ਪਾਗਲ ਵੀ ਕਦੀ ਮਨੁੱਖੀ ਸਮਾਜ ਦਾ ਹਿੱਸਾ ਨਹੀਂ ਬਣੇ। ਮਨੁੱਖੀ ਸਮਾਜ ਉਹਨਾਂ ਨੂੰ ਆਪਣੇ ਵਿੱਚ ਲੀਨ ਨਹੀਂ ਕਰਦਾ। ਕਾਰਨ ਪਾਗਲ ਅਨੈਤਿਕ ਹੈ, ਉਹਦੀ ਕੋਈ ਵਿਚਾਰ, ਉਹਦਾ ਕੋਈ ਵੀ ਕਰਮ, ਉਹਦਾ ਕੋਈ ਵੀ ਜਿਹੜਾ ਬੋਲ ਹੈ ਮਨੁੱਖਤਾ ਦੇ ਦਾਇਰੇ ਤੋਂ ਥੱਲੇ ਹੈ। ਇਸ ਵਾਸਤੇ ਪਾਗਲ ਮਨੁੱਖੀ ਸਮਾਜ ਦਾ ਹਿੱਸਾ ਨਹੀਂ ਬਣਦਾ। ਭਗਤ ਵੀ ਮਨੁੱਖੀ ਸਮਾਜ ਦਾ ਹਿੱਸਾ ਨਹੀਂ ਬਣਦਾ। ਕਾਰਨ ਉਹਦੀ ਵਿਚਾਰ, ਉਹਦਾ ਬੋਲ, ਉਹਦਾ ਕਰਮ ਮਨੁੱਖੀ ਸਮਾਜ ਤੋਂ ਉੱਚਾ ਹੈ। ਭਗਤ ਦੀ ਗੱਲ ਸਿਰ ਦੇ ਉੱਪਰੋਂ ਲੰਘ ਜਾਂਦੀ ਹੈ, ਪਾਗਲ ਦੀ ਗੱਲ ਪੈਰਾਂ ਦੇ ਥੱਲੋਂ ਲੰਘ ਜਾਂਦੀ ਹੈ। ਦੋਵੇਂ ਸਮਾਜ ਦਾ ਹਿੱਸਾ ਨਹੀਂ ਬਣਦੇ। ਭੁਲੇਖਾ ਲੱਗ ਜਾਂਦਾ ਹੈ। ਕਈ ਦਫਾ ਲੋਕਾਂ ਨੇ ਪਾਗਲਾਂ ਨੂੰ ਭਗਤ ਆਖਿਆ ਤੇ ਐਸਾ ਵੀ ਹੋਇਆ ਲੋਕਾਂ ਨੇ ਭਗਤਾਂ ਨੂੰ ਪਾਗਲ ਆਖਿਆ। ਕਬੀਰ ਨੂੰ ਜਗਤ ਨੇ ਪਾਗਲ ਕਹਿ ਦਿੱਤਾ ਸੀ। ਲੋਗ ਕਹੇ ਕਬੀਰ ਬੌਰਾਨਾ, ਕਬੀਰ ਕਾ ਮਰਮ ਰਾਮ ਹੀ ਜਾਣਾ। ਵੀ ਇਹ ਬਨਾਰਸ ਦੇ ਵਾਸੀ ਮੈਨੂੰ ਕਹੀ ਜਾਂਦੇ ਨੇ ਪਗਲਾ ਹੈ, ਪਗਲਾ ਹੈ, ਪਗਲਾ ਹੈ। ਭਗਤ ਪਾਗਲਾਂ ਦੀ ਤਰ੍ਹਾਂ ਪ੍ਰਤੀਤ ਹੋ ਸਕਦੇ ਨੇ ਤਾਂ ਪਾਗਲ ਕਈ ਦਫਾ ਭਗਤਾਂ ਦੀ ਤਰ੍ਹਾਂ ਵੀ ਪ੍ਰਤੀਤ ਹੋ ਸਕਦੇ ਨੇ। ਬਲਕਿ ਐਸਾ ਹੋ ਰਿਹਾ ਹੈ ਕਿ ਬਹੁਤੇ ਪਾਗਲ ਭਗਤ ਜਾਣ ਕੇ ਪੂਜੇ ਜਾ ਰਹੇ ਨੇ ਔਰ ਇਸੇ ਤਰੀਕੇ ਨਾਲ ਬਹੁਤ ਸਾਰੇ ਭਗਤ ਪਾਗਲ ਸਮਝ ਕੇ ਉਹਨਾਂ ਨੂੰ ਤਿਲਾਂਜਲੀ ਦੇ ਦਿੱਤੀ ਗਈ ਹੈ, ਇੱਕ ਪਾਸੇ ਰੱਖ ਦਿੱਤਾ ਗਿਆ। ਗੁਰੂ ਨਾਨਕ ਨੂੰ ਭੂਤਨਾ ਬੇਤਾਲਾ ਕਹਿ ਦਿੱਤਾ।
ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਭੁੱਲਾ ਹੋਇਆ ਰਹਿਬਰ ਕਹਿ ਦਿੱਤਾ। ਕਾਰਨ ਇਹ ਦੋ ਤਰ੍ਹਾਂ ਦੇ ਵਿਅਕਤੀ ਮਨੁੱਖੀ ਸਮਾਜ ਦਾ ਹਿੱਸਾ ਨਾ ਅੱਜ ਤੱਕ ਬਣੇ ਨੇ ਤੇ ਨਾ ਅਗਾਂਹ ਬਣਨਗੇ। ਪਾਗਲ ਮਨੁੱਖੀ ਸਮਾਜ ਦਾ ਹਿੱਸਾ ਨਹੀਂ ਬਣਦਾ। ਉਹਦੀ ਦੈਨਿਕ ਚਰਿਆ, ਉਹਦੀ ਰੋਜ਼ਮਰਰਾ ਦੀ ਜ਼ਿੰਦਗੀ ਸਾਡੀ ਜ਼ਿੰਦਗੀ ਦਾ ਹਿੱਸਾ ਨਹੀਂ ਬਣਦੀ। ਤੇ ਭਗਤ ਵੀ ਸਮਾਜ ਦਾ ਹਿੱਸਾ ਨਹੀਂ ਬਣਦਾ। ਉਹਦੀ ਜ਼ਿੰਦਗੀ, ਉਹਦੀ ਸੋਚਣੀ, ਉਹਦਾ ਵਿਚਾਰਨ ਦਾ ਢੰਗ ਇਤਨਾ ਬੁਲੰਦ ਹੈ, ਸਾਡੇ ਨਾਲ ਮੇਲ ਨਹੀਂ ਖਾਂਦਾ। ਇਸ ਵਾਸਤੇ ਸਾਹਿਬਾਂ ਨੇ ਕਹਿ ਦਿੱਤਾ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਹੋਏ। ਰਾਮ ਵਿਯੋਗੀ ਨਾ ਜੀਏ, ਜੀਏ ਤਾਂ ਬਉਰਾ ਹੋਏ। ਕਬੀਰ ਕਹਿੰਦੇ ਹੁਣ ਰਾਮ ਤੋਂ ਬਿਨਾਂ ਮੈਂ ਜੀ ਨਹੀਂ ਸਕਦਾ, ਤੇ ਜੇ ਜੀਵਾਂ ਤੇ ਪਗਲਾ ਹੋਣਾ। ਲੋਕੀ ਪਾਗਲ ਕਹਿੰਦੇ ਨੇ। ਬਿਰਹੀ ਮਨੁੱਖ ਪਾਗਲ ਹੀ ਹੋ ਜਾਂਦਾ। ਜਿਸ ਦੀ ਯਾਦ ਦੇ ਤੁਸੀਂ ਬੈਠੋ ਰੋਜ਼, ਇਹ ਬਿਰਹਾ ਬਣ ਜਾਏਗਾ। ਤੇ ਬਿਰਹਾ ਮਿਲਾਪ ਮੰਗਦਾ ਹੈ, ਬਿਰਹਾ ਮਿਲਣਾ ਚਾਹੁੰਦਾ ਹੈ। ਜਿਸ ਦਾ ਬਿਰਹਾ ਹੈ, ਜਿਸ ਦਾ ਵਿਛੋੜਾ ਮਨੁੱਖ ਨੇ ਮਹਿਸੂਸ ਕਰ ਲਿਆ ਹੈ, ਹੁਣ ਜਿੰਨੇ ਚਿਰ ਤੱਕ ਉਸ ਦਾ ਮਿਲਾਪ ਨਾ ਹੋਵੇ ਚੈਨ ਨਹੀਂ ਹੈ। ਬਾਬੇ ਫਰੀਦ ਨੇ ਤੇ ਕਹਿ ਦਿੱਤਾ ਹੈ ਕਿ ਜਿੱਥੇ ਬਿਰਹੇ ਦੀ ਅਗਨ ਨਹੀਂ ਹੋਵੇਗੀ, ਉੱਥੇ ਤ੍ਰਿਸ਼ਨਾ ਦੀ ਅਗਨ ਹੋਵੇਗੀ, ਤੇ ਤ੍ਰਿਸ਼ਨਾ ਦੀ ਅੱਗ ਵਿੱਚ ਜੀਵਦੇ ਜਾਗਦੇ ਮਨੁੱਖ ਸੜਨਗੇ। ਆਖਰ ਸ਼ਮਸ਼ਾਨ ਘਾਟ ਦੇ ਵਿੱਚ ਮੁਰਦੇ ਸਾੜੇ ਜਾਂਦੇ ਨੇ, ਤ੍ਰਿਸ਼ਨਾ ਦੀ ਅੱਗ ਵਿੱਚ ਲੋਕੀ ਜ਼ਿੰਦਾ ਜਲਦੇ ਨੇ। ਇਸ ਵਾਸਤੇ ਬਾਬੇ ਫਰੀਦ ਨੇ ਤ੍ਰਿਸ਼ਨਾਲੂ ਮਨੁੱਖਾਂ ਨੂੰ ਸ਼ਮਸ਼ਾਨ ਘਾਟ ਕਹਿ ਦਿੱਤਾ ਹੈ, ਮਰਗਟ ਘਾਟ ਕਹਿ ਦਿੱਤਾ ਹੈ। ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ, ਫਰੀਦਾ ਜਿਤ ਤਨ ਬਿਰਹੇ ਨਾ ਉਪਜੇ ਸੋ ਤਨ ਜਾਨ ਮਸਾਨ। ਮਸਾਨ ਕਹਿ ਦਿੱਤਾ। ਜਿੱਥੇ ਰੱਬੀ ਅਗਨ ਨਹੀਂ ਪੈਦਾ ਹੋਈ, ਜਿੱਥੇ ਰੱਬੀ ਬਿਰਹਾ ਨਹੀਂ ਪੈਦਾ ਹੋਇਆ, ਉੱਥੇ ਮਸਾਨ ਹੈ, ਉੱਥੇ ਸ਼ਮਸ਼ਾਨ ਘਾਟ ਦੀ ਤਰ੍ਹਾਂ। ਫਰਕ ਸਿਰਫ ਇਤਨਾ ਹੈ, ਉੱਥੇ ਮੁਰਦੇ ਸੜਦੇ ਨੇ, ਜ਼ਿੰਦਾ ਸੜਦਾ ਪਿਆ। ਤ੍ਰਿਸ਼ਨਾਲੂ ਮਨੁੱਖ ਜ਼ਿੰਦਾ ਹੀ ਸੜਦੇ ਰਹਿੰਦੇ। ਤੇ ਤ੍ਰਿਸ਼ਨਾ ਕਰੀਬਨ ਕਰੀਬਨ ਮਨੁੱਖ ਦੇ ਤਮਾਮ ਗੁਣਾਂ ਨੂੰ ਖਾ ਜਾਂਦੀ ਹੈ, ਕੋਈ ਵੀ ਗੁਣ ਨਹੀਂ ਰਹਿੰਦਾ। ਅੱਗ ਹੈ, ਸਾੜਦੀ ਹੈ। ਬਿਰਹੇ ਅਗਨ ਵੀ ਕੁਝ ਸਾੜਦੀ ਹੈ, ਅੱਗ ਦਾ ਕੰਮ ਨਹੀਂ ਹੈ ਸਾੜਨਾ। ਬਿਰਹਾ ਬਿਨਾਂ ਤਪ ਤੋਂ ਨਹੀਂ ਪੈਦਾ ਹੁੰਦਾ। ਤਪ ਇੱਕ ਈਂਧਨ ਇਕੱਠਾ ਕਰਨਾ ਹੈ, ਜਿਸ ਤੋਂ ਫਿਰ ਅੱਗ ਪੈਦਾ ਹੁੰਦੀ ਹੈ। ਇਸ ਵਾਸਤੇ ਬੰਦਗੀ 'ਚ ਕੋਈ ਬੈਠਾ ਹੋਵੇ ਤੇ ਧਰਮ ਦੀ ਭਾਸ਼ਾ 'ਚ ਉਹਨੂੰ ਕਿਹਾ ਜਾਂਦਾ ਵੀ ਤਪ ਕਰ ਰਿਹਾ ਹੈ, ਤੇ ਤਪ ਦਾ ਮਤਲਬ ਹੈ ਤਪਸ਼, ਅਗਨ। ਔਰ ਖੁਲਾਸਾ ਕਰ ਦਿੱਤਾ ਮੇਰੇ ਪਾਤਸ਼ਾਹ ਨੇ, ਭਉ ਖਲਾਂ ਅਗਨ ਤਪ ਤਾਉ। ਅੱਗ ਬਾਲਦਾ ਹੈ ਭਗਤ, ਕਾਹਦੀ? ਤਪ ਦੀ।
ਅਗਨ ਤਪ ਤਾਉ, ਤਪ ਕਰਦਾ ਹੈ, ਅੰਮ੍ਰਿਤ ਵੇਲੇ ਉੱਠਦਾ ਹੈ, ਬਾਣੀ ਪੜ੍ਹਦਾ ਹੈ, ਨਾਮ ਜਪਦਾ ਹੈ, ਸੁਰਤ ਸ਼ਬਦ ਦਾ ਅਭਿਆਸ ਕਰਦਾ ਹੈ। ਔਰ ਸੁਰਤ ਸ਼ਬਦ ਦੇ ਅਭਿਆਸ ਤੋਂ ਬਿਨਾ ਤਪ ਹੁੰਦਾ ਵੀ ਨਹੀਂ। ਇਹ ਵੀ ਮੈਂ ਅਰਜ਼ ਕਰਾਂ, ਕੀਰਤਨ ਕੀ ਹੈ? ਇੱਕ ਸ਼ਬਦ ਹੈ। ਹੁਣ ਇਹਦੇ 'ਚ ਸੁਰਤ ਜੋੜਨੀ ਬੜੀ ਔਖੀ ਹੈ, ਬਹੁਤ ਔਖੀ। ਅੱਖਰਾਂ ਦੇ ਵਿੱਚ ਧਿਆਨ ਜੋੜਨਾ ਬਹੁਤ ਆਸਾਨ ਹੈ, ਪਰ ਸ਼ਬਦ ਦੇ ਵਿੱਚ ਸੁਰਤ ਜੋੜਨੀ, ਖਿਮਾ ਕਰਨੀ, ਕਦੀ ਕਦੀ ਜੁੜਦੀ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਦਾ ਮਤਲਬ ਧੁਨ, ਆਵਾਜ਼, ਉਹਦੇ 'ਚ ਸੁਰਤ ਜੋੜਨੀ ਬੜਾ ਔਖਾ ਕੰਮ ਹੈ। ਇਹਨੂੰ ਕਿਧਰੇ ਸੌਖਾ ਨਾ ਸਮਝ ਲੈਣਾ, ਬੱਚਿਆਂ ਦੀ ਖੇਲ ਨਾ ਸਮਝ ਲੈਣਾ। ਰੂਹੇ ਜ਼ਮੀਨ ਦੇ ਵਿੱਚ ਉਂਗਲੀਆਂ ਤੇ ਉਹ ਬੰਦੇ ਗਿਣ ਸਕਦੇ ਹੋ ਜਿੱਥੇ ਸ਼ਬਦ ਸੁਰਤ ਦਾ ਮੇਲ ਹੋਵੇ, ਸਿਰਫ ਸ਼ਬਦ ਸੁਰਤ ਦੀ ਗੱਲ ਹੋਵੇ। 4 ਅਰਬ ਦੀ ਆਬਾਦੀ ਹੈ ਜ਼ਮੀਨ ਦੇ ਉੱਤੇ, ਉਂਗਲੀਆਂ ਨਾਲ ਉਹ ਬੰਦੇ ਗਿਣ ਸਕਦੇ ਹੋ ਜਿੱਥੇ ਸ਼ਬਦ ਸੁਰਤ ਦਾ ਮੇਲ ਹੋਵੇ, ਕਿਉਂਕਿ ਕੰਮ ਬਹੁਤ ਔਖਾ ਹੈ। ਤੋ ਭਉ ਖਲਾ ਅਗਨ ਤਪ ਤਾਉ, ਬਿਰਹੇ ਦੀ ਅਗਨ ਵੀ ਕੁਝ ਸਾੜਦੀ ਏ। ਅੱਗ ਦਾ ਕੰਮ ਹੀ ਹੈ ਸਾੜਨਾ। ਤ੍ਰਿਸ਼ਨਾ ਦੀ ਅਗਨ ਗੁਣਾਂ ਨੂੰ ਸਾੜਦੀ ਏ, ਬਿਰਹੇ ਦੀ ਅਗਨ ਔਗਣਾਂ ਨੂੰ ਸਾੜਦੀ ਏ। ਜਲਣ ਲੱਗ ਪੈਂਦੇ ਨੇ ਔਗਣ। ਬਿਰਹਾ ਜਿੱਥੇ ਪੈਦਾ ਹੋ ਗਿਆ, ਕ੍ਰੋਧ ਜਲੇਗਾ, ਵਾਸ਼ਨਾ ਜਲੇਗੀ, ਨਿੰਦਾ ਜਲੇਗੀ, ਔਰ ਇਸੇ ਤਰੀਕੇ ਦੇ ਨਾਲ ਵੈਰ ਵਿਰੋਧ ਜਲੇਗਾ, ਭੈ ਸੰਤਾਪ ਜਲੇਗਾ, ਸੋਗ ਚਿੰਤਾ ਸਭ ਨਾਸ ਹੋਣਗੀਆਂ। ਬਿਰਹੇ ਦਾ ਕੰਮ ਹੈ, ਇਹ ਵੀ ਇੱਕ ਅੱਗ ਹੈ, ਇਹ ਤਮਾਮ ਔਗਣਾਂ ਨੂੰ ਸਾੜੇਗੀ ਜੋ ਜਨਮਾਂ ਜਨਮਾਂਤਰਾਂ ਤੋਂ ਅੰਦਰ ਇਕੱਠੇ ਪਏ ਨੇ। ਜੋ ਬਿਰਹੇ ਦੀ ਅਗਨ ਪ੍ਰਜਵਲਿਤ ਹੋਵੇਗੀ, ਉਹਨੇ ਔਗਣਾਂ ਨੂੰ ਸਾੜੀ ਜਾਣਾ ਹੈ। ਤੇ ਜੇ ਬਿਰਹੇ ਦੀ ਅਗਨ ਨਹੀਂ ਤਾਂ ਫਿਰ ਤ੍ਰਿਸ਼ਨਾ ਦੀ ਅਗਨ ਹੈ, ਤੇ ਤ੍ਰਿਸ਼ਨਾ ਦੀ ਅਗਨ ਦਾ ਕੰਮ ਹੈ ਗੁਣਾਂ ਨੂੰ ਸਾੜਨਾ। ਉਹ ਸਤ ਸੰਤੋਖ ਨੂੰ ਸਾੜ ਕੇ ਸੁਆਹ ਕਰ ਦੇਗੀ, ਉਹ ਨਿਰਵੈਰ ਹਿਰਦੇ ਨੂੰ ਜਲਾ ਕੇ ਖਾਕ ਕਰ ਦੇਗੀ, ਉਹ ਦੈਵੀ ਸੰਪਦਾ ਰੱਬੀ ਗੁਣਾਂ ਨੂੰ ਸਾੜ ਕੇ ਸੁਆਹ ਕਰ ਦੇਵੇਗੀ। ਇੰਜ ਦੋ ਲਫ਼ਜ਼ਾਂ 'ਚ ਕਹਿ ਲਓ, ਤ੍ਰਿਸ਼ਨਾਲੂ ਬੰਦੇ 'ਚ ਕੋਈ ਗੁਣ ਨਹੀਂ ਤੇ ਬਿਰਹੇ ਦੇ ਵਿੱਚ ਪਏ ਹੋਏ ਮਨੁੱਖ ਦੇ ਅੰਦਰ ਕੋਈ ਔਗਣ ਨਹੀਂ ਆਉਂਦਾ। ਬਿਰਹੇ ਦੀ ਅਗਨ ਔਗਣਾਂ ਨੂੰ ਸਾੜ ਦਿੰਦੀ ਹੈ। ਇਸ ਵਾਸਤੇ ਬਾਬੇ ਫਰੀਦ ਨੇ ਕਹਿ ਦਿੱਤਾ ਹੈ ਕਿ ਜਿੱਥੇ ਬਿਰਹੇ ਦੀ ਅਗਨ ਨਹੀਂ ਪੈਦਾ ਹੋਈ, ਉੱਥੇ ਤ੍ਰਿਸ਼ਨਾ ਦੀ ਅਗਨ ਹੈ, ਤੇ ਜਿੱਥੇ ਤ੍ਰਿਸ਼ਨਾ ਦੀ ਅਗਨ ਹੈ, ਉੱਥੇ ਤੇ ਜੀਵਦਾ ਜਾਗਦਾ ਮਨੁੱਖ ਸੜ ਰਿਹਾ ਹੈ। ਇਸ ਵਾਸਤੇ ਉਹ ਬੰਦਾ ਕੀ ਹੈ? ਸ਼ਮਸ਼ਾਨ ਘਾਟ ਹੈ। ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ, ਫਰੀਦਾ ਜਿਤ ਤਨ ਬਿਰਹੇ ਨਾ ਉਪਜੇ ਸੋ ਤਨ ਜਾਣ ਮਸਾਨ। ਬਿਰਹੇ ਅਗਨ ਕਿਸ ਤਰ੍ਹਾਂ ਪੈਦਾ ਹੋਵੇਗੀ? ਰੋਜ਼ ਜਿਸ ਦੀ ਯਾਦ ਵਿੱਚ ਬੈਠੋ। ਕੀਰਤਨ ਇੱਕ ਯਾਦ ਦਾ ਵਸੀਲਾ ਹੈ, ਉਹਦੀ ਯਾਦ ਆਵੇ। katha ਇੱਕ ਯਾਦ ਦਾ ਵਸੀਲਾ ਹੈ, ਉਹਦੀ ਯਾਦ ਆਵੇ। ਨਿਤਨੇਮ ਇੱਕ ਯਾਦ ਦਾ ਵਸੀਲਾ ਹੈ, ਉਹਦੀ ਯਾਦ ਆਵੇ। ਤੋ ਜਿਹਦੀ ਯਾਦ ਵਿੱਚ ਬੈਠੋ, ਜਿਹਦੀ ਚਿਤਵਨੀ ਵਿੱਚ ਬੈਠੋ, ਇਹ ਚਿਤਵਨੀ ਸੰਘਣੀ ਹੋ ਜਾਏ, ਇਹ ਚਿਤਵਨੀ ਬਹੁਤੀ ਇਕੱਠੀ ਹੋ ਜਾਏ, ਤਾਂ ਬਿਰਹਾ ਬਣ ਜਾਂਦਾ।
ਉਸ ਬਿਰਹੇ ਅਗਨ ਵਿੱਚ ਪਹੁੰਚਿਆ ਹੋਇਆ ਮਨੁੱਖ ਪਰਮਾਤਮਾ ਤੋਂ ਬਿਨਾਂ ਫਿਰ ਰਹਿ ਨਹੀਂ ਸਕਦਾ, ਫਿਰ ਉਹ ਤੜਪੇਗਾ। ਉਸ ਤੜਪਣੇ ਵਿੱਚ, ਉਸ ਅਗਨ ਵਿੱਚ ਤਮਾਮ ਔਗਣ ਸੜ ਕੇ ਸੁਆਹ ਹੋ ਜਾਂਦੇ ਨੇ, ਹਿਰਦਾ ਸਵੱਛ ਨਿਰਮਲ ਹੋ ਜਾਂਦਾ। ਔਰ ਬੜੇ ਇਸ ਸੰਬੰਧ ਵਿੱਚ ਸ਼ਬਦ ਨੇ। ਬਿਰਹੇ ਦੀ ਅਗਨ ਤੱਕ ਜਦ ਬਾਬਾ ਫਰੀਦ ਪਹੁੰਚੇ ਨੇ, ਤੋ ਖਿਮਾ ਕਰਨੀ, ਜਦ ਔਗਣ ਸੜਦੇ ਨੇ ਤੋ ਜਦ ਵੀ ਕੁਝ ਸੜਵੇਗਾ ਤੜਪਣਾ ਤੇ ਹੋਵੇਗੀ, ਚਾਹੇ ਗੁਣ ਸੜਨ ਚਾਹੇ ਔਗਣ ਸੜਨ। ਤਪ ਤਪ ਲੋਏ ਲੋਏ ਹਾਥ ਮਰੋਰੋਂ, ਬਾਵਲ ਹੋਏ ਸੋ ਸਹੁਲੋਰੋਂ। ਬਾਬਾ ਫਰੀਦ ਕਹਿੰਦੇ ਬਿਰਹੇ ਦੀ ਅਗਨ ਨੇ ਬਾਵਲ ਪਗਲਾ ਹੀ ਕਰ ਛੱਡਿਆ, ਮੈਂ ਪਾਗਲ ਹੋ ਗਈ। ਕਦੀ ਕਦਾਈ ਕੋਈ ਖੁਸ਼ਕਿਸਮਤ ਮਨੁੱਖ ਇਸ ਦੁਨੀਆ ਵਿੱਚ ਪਹੁੰਚਦਾ ਹੈ, ਨਹੀਂ ਤੇ ਤਰਕ ਵਿਚਾਰ ਬਿਰਹੇ ਤੱਕ ਪਹੁੰਚਣ ਨਹੀਂ ਦਿੰਦੇ। ਵਿਚਾਰਾਂ ਨੂੰ ਵੀ ਪਿੱਛੇ ਸੁੱਟਣਾ ਪੈਂਦਾ, ਤਰਕ ਨੂੰ ਵੀ ਪਿੱਛੇ ਸੁੱਟਣਾ ਪੈਂਦਾ। ਤਰਕ, ਸੰਦੇਹ, ਵਿਚਾਰ ਇਹ ਵੀ ਬਿਰਹੇ ਤੱਕ ਨਹੀਂ ਪਹੁੰਚਣ ਦਿੰਦੇ, ਕਿਉਂਕਿ ਬਿਰਹੇ ਦਾ ਮਤਲਬ ਹੈ ਰੋਜ਼ ਕਿਸੇ ਦੀ ਯਾਦ 'ਚ ਬੈਠਣਾ, ਤੇ ਤਰਕ ਯਾਦ ਨਹੀਂ ਕਰਨ ਦਿੰਦਾ, ਵਿਚਾਰ ਮਨ ਨੂੰ ਖਿੰਡਾ ਦਿੰਦੇ ਨੇ। ਬਹੁਤੀ ਸਿਆਣਪ ਮਨੁੱਖ ਨੂੰ ਜਜ਼ਬਾਤੀ ਹੋਣ ਨਹੀਂ ਦਿੰਦੀ, ਤੇ ਜਜ਼ਬਾਤੀ ਹੋਏ ਬਿਨਾਂ, ਸ਼ਰਧਾਲੂ ਹੋਏ ਬਿਨਾਂ ਮਨ ਟਿਕਦਾ ਨਹੀਂ। ਕਦੀ ਬਗੌਰ ਮੁਤਾਲਾ ਕਰਕੇ ਵੇਖਣਾ। ਵਿਚਾਰ ਵੀ ਇਸ ਵਾਸਤੇ ਹੀ ਕਰਨੇ ਨੇ ਕਿ ਵਿਚਾਰਾਂ ਤੋਂ ਥੱਕ ਕੇ ਵਿਚਾਰਾਂ ਤੋਂ ਅਗਾਂਹ ਜਾਈਏ, ਬਿਰਹੇ ਦੀ ਦੁਨੀਆ ਵਿੱਚ ਪਹੁੰਚੀਏ, ਸ਼ਰਧਾ ਦੀ ਦੁਨੀਆ ਵਿੱਚ ਪਹੁੰਚੀਏ, ਤਾਂ ਕਿ ਮਨ ਨੂੰ ਇਕਾਗਰਤਾ ਨਸੀਬ ਹੋਵੇ ਤੇ ਮਨ ਉਸ ਦੀ ਯਾਦ ਵਿੱਚ ਲੀਨ ਹੋਵੇ। ਪਰ ਸੰਦੇਹ ਉਸ ਦੁਨੀਆ ਤੱਕ ਪਹੁੰਚਣ ਨਹੀਂ ਦਿੰਦਾ। ਮੇਰੇ ਪਾਤਸ਼ਾਹ ਦਾ ਫਰਮਾਨ ਹੈ, ਸੰਸੇ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਕਾਰਨ ਕੀ ਹੈ? ਪਰਮਾਤਮਾ ਤੇ ਸੰਸਾ ਕੀਤਾ ਜਾ ਸਕਦਾ ਹੈ, ਸੰਸੇ ਵਾਸਤੇ ਗੁੰਜਾਇਸ਼ ਹੈ। ਹੁਣ ਜਿਹੜੀ ਚੀਜ਼ ਦਿਖਾਈ ਦਿੰਦੀ ਹੋਵੇ ਬੰਦਾ ਉਸ ਤੇ ਸੰਸਾ ਨਹੀਂ ਕਰਦਾ, ਬਈ ਦਿਖਾਈ ਦੇ ਰਹੀ ਹੈ, ਪ੍ਰਤੱਖ ਪ੍ਰਮਾਣ ਹੈ। ਹੁਣ ਪਰਮਾਤਮਾ ਦਿਖਾਈ ਨਹੀਂ ਦਿੰਦਾ, ਮਹਿਸੂਸ ਵੀ ਨਹੀਂ ਆਉਂਦਾ, ਤਾਂ ਸੰਸਾ ਤੇ ਪੈਦਾ ਹੋਵੇਗਾ, ਸ਼ੱਕ ਵਾਸਤੇ ਗੁੰਜਾਇਸ਼ ਹੈ। ਮਨੁੱਖ ਨੂੰ ਸੰਸਾਰ ਤੇ ਸ਼ੱਕ ਨਹੀਂ ਹੈ, ਮਨੁੱਖ ਨੂੰ ਆਪਣੇ ਸਰੀਰ ਤੇ ਸ਼ੱਕ ਨਹੀਂ ਹੈ, ਮਨੁੱਖ ਨੂੰ ਜਗਤ ਦੇ ਪਦਾਰਥਾਂ ਤੇ ਸ਼ੱਕ ਨਹੀਂ ਹੈ। ਸ਼ੱਕ ਹੈ ਹਰ ਮਨੁੱਖ ਦੇ ਅੰਦਰ ਪਰਮਾਤਮਾ ਦੇ ਉੱਤੇ, ਪਤਾ ਨਹੀਂ ਹੈ ਵੀ ਸਹੀ ਕਿ ਨਹੀਂ। ਕਾਰਨ ਕਿ ਜਿਨ੍ਹਾਂ ਨੇ ਬਹੁਤ ਵੱਡਾ ਨਾਰਾ ਲਾਇਆ ਉਹ ਹੈ, ਉਹ ਹੈ, ਉਹਨਾਂ ਨੂੰ ਆਖਿਆ ਗਿਆ ਦਿਓ ਪ੍ਰਤੱਖ ਪ੍ਰਮਾਣ, ਉਹ ਹੈ, ਤਾਂ ਉਹਨਾਂ ਨੇ ਕਹਿ ਦਿੱਤਾ ਨਹੀਂ, ਅਸੀਂ ਕੋਈ ਪ੍ਰਤੱਖ ਪ੍ਰਮਾਣ ਨਹੀਂ ਦੇ ਸਕਦੇ। ਅੱਜ ਤੱਕ ਇੱਕ ਭਗਤ ਨੇ ਵੀ ਨਹੀਂ ਦਿੱਤਾ। ਔਰ ਜਦ ਉਹਨਾਂ ਨੂੰ ਕਹਿ ਦਿੱਤਾ ਗਿਆ ਚਲੋ ਸ਼ਬਦ ਪ੍ਰਮਾਣ ਦਿਓ, ਤਾਂ ਇੱਥੇ ਵੀ ਉਹ ਖਾਮੋਸ਼ ਨੇ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੋ ਕਿਆ ਕਹੀਏ, ਨਹੀਂ ਕੁਝ ਕਹਿ ਸਕਦੇ, ਉਹਦੇ ਸੰਬੰਧ ਵਿੱਚ ਕੁਝ ਨਾ ਪੁੱਛੋ। ਬਿਸਮ ਬਿਸਮ ਬਿਸਮੇ ਹੀ ਭਈਐ, ਲਾਲ ਗੁਲਾਲ ਰੰਗਾਰੇ, ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੂੰਗਾ ਮੁਸਕਾਰੇ।
ਮੁਸਕਰਾਹਟ ਤੋਂ ਅੰਦਾਜ਼ਾ ਲਾ ਲਓ ਕੁਝ ਮਿਲਿਆ, ਪਰ ਹੁਣ ਮੁਸਕਰਾਹਟ ਨੂੰ ਕੌਣ ਪੜ੍ਹੇ, ਮੁਸਕਰਾਹਟ ਦੀ ਗਹਿਰਾਈ 'ਚ ਕੌਣ ਜਾਵੇ, ਉਹਦੇ ਅੰਦਰ ਕੌਣ ਡੁਬਕੀ ਮਾਰੇ? ਤੋ ਸੰਸਾ ਬਣਿਆ ਰਹਿੰਦਾ ਹੈ। ਭਗਤਾਂ ਨੇ ਕੋਈ ਪ੍ਰਤੱਖ ਪ੍ਰਮਾਣ ਨਹੀਂ ਦਿੱਤੇ। ਰੂਹੇ ਜ਼ਮੀਨ ਦੇ ਉੱਤੇ ਜਿਤਨੇ ਭਗਤ, ਜਿਤਨੇ ਸੰਤ, ਜਿਤਨੇ ਰਹਿਬਰੀ ਪੁਰਸ਼, ਜਿਤਨੇ ਅਵਤਾਰੀ ਪੁਰਸ਼ ਆਏ ਨੇ, ਜਦ ਉਹਨਾਂ ਨੂੰ ਆਖਿਆ ਗਿਆ ਕੋਈ ਪ੍ਰਤੱਖ ਪ੍ਰਮਾਣ ਦਿਓ, ਈਸ਼ਵਰ ਹੈ, ਪਰਮਾਤਮਾ ਹੈ, ਤਾਂ ਉਹਨਾਂ ਨੇ ਕਹਿ ਦਿੱਤਾ ਕੁਝ ਵੀ ਨਹੀਂ, ਪ੍ਰਤੱਖ ਪ੍ਰਮਾਣ ਨਹੀਂ ਹੈ। ਵੀ ਇਹ ਦੱਸ ਦਿਓ ਇਸ ਵਰਗਾ ਪ੍ਰਮਾਤਮਾ ਹੈ, ਐਸਾ ਪ੍ਰਮਾਤਮਾ ਹੁੰਦਾ ਹੈ, ਤਾਂ ਪ੍ਰਤੱਖ ਪ੍ਰਮਾਣ ਕੁਝ ਵੀ ਨਹੀਂ। ਮਨੁੱਖ ਬਹੁਤਾ ਸਮਝਦਾ ਹੈ ਪ੍ਰਤੱਖ ਪ੍ਰਮਾਣ ਨਾਲ, ਵੇਖ ਕੇ। ਜਿੰਨੇ ਚਿਰ ਤੱਕ ਵੇਖੇ ਨਾ, ਗੱਲ ਨਹੀਂ ਬਣਦੀ। ਔਰ ਮੈਂ ਇਤਨੀ ਅਰਜ਼ ਕਰਦਿਆਂ, ਪਰਮਾਤਮਾ ਤੇ ਗੁਰੂ ਵੇਖਣ ਦਾ ਵਿਸ਼ਾ ਨਹੀਂ, ਇਹ ਤੇ ਸੁਣਨ ਦਾ ਵਿਸ਼ਾ। ਸ਼ਬਦ ਪ੍ਰਮਾਣ ਨਾਲ ਥੋੜੀ ਬਹੁਤ ਗੱਲ ਬਣੇਗੀ। ਸ਼ਬਦ ਸੁਣਦੇ ਰਹੋ, ਸੁਣਦੇ ਰਹੋ, ਔਰ ਸੁਣਨਾ ਇੱਕ ਦਿਨ ਬਹੁਤ ਸੰਗ੍ਰਹਿ ਹੋ ਜਾਏ ਤਾਂ ਬਿਰਹੇ ਅਗਨ ਪੈਦਾ ਹੋ ਜਾਂਦੀ ਹੈ, ਉਹ ਅੰਦਰ ਮਿਲਾਪ ਦੀ ਤੜਪ ਪੈਦਾ ਕਰਦੀ ਹੈ, ਔਰ ਬਿਰਹੇ ਅਗਨ ਮਨੁੱਖ ਨੂੰ ਮਿਲਾਪ ਤੱਕ ਫਿਰ ਲੈ ਜਾਂਦੀ। ਲੇਕਿਨ ਅੰਧੇਰੇ 'ਚ ਯਾਤਰਾ ਸ਼ੁਰੂ ਕਰਨੀ ਪੈਂਦੀ, ਕੋਈ ਪ੍ਰਕਾਸ਼ ਨਹੀਂ ਹੈ, ਕੋਈ ਪ੍ਰਤੱਖ ਪ੍ਰਮਾਣ ਨਹੀਂ ਹੈ। ਤੇ ਜਦ ਪ੍ਰਤੱਖ ਪ੍ਰਮਾਣ ਹੈ ਹੀ ਨਹੀਂ ਤਾਂ ਸੰਸੇ ਵਾਸਤੇ ਗੁੰਜਾਇਸ਼ ਹੈ, ਸ਼ੱਕ ਵਾਸਤੇ ਗੁੰਜਾਇਸ਼ ਹੈ। ਔਰ ਅਜੋਕੇ ਸਮੇਂ 'ਚ ਇਹ ਸ਼ੱਕ ਵੱਧਦਾ ਜਾ ਰਿਹਾ ਹੈ, ਕਿਉਂਕਿ ਪ੍ਰਤੱਖ ਪ੍ਰਮਾਣ ਤੇ ਹੈ ਨਹੀਂ। ਕਿਸ ਕੋਲ ਲਓਗੇ ਪ੍ਰਤੱਖ ਪ੍ਰਮਾਣ? ਕੋਈ ਪ੍ਰਤੱਖ ਪ੍ਰਮਾਣ ਨਹੀਂ ਦੇ ਸਕਦਾ, ਅੱਜ ਤੱਕ ਕਿਸੇ ਨੇ ਨਹੀਂ ਦਿੱਤਾ। ਬਲਕਿ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਵੀ ਫਰਮਾਨ ਕਰਦੇ ਨੇ, ਅਸੀਂ ਤੇ ਪੂਰਨ ਰੂਪ ਦੇ ਸ਼ਬਦ ਪ੍ਰਮਾਣ ਵੀ ਨਹੀਂ ਦੇ ਸਕਦੇ। ਕਿਆ ਹੋ ਕਥੀ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਈ। ਮੈਂ ਕਥਨ ਕਰਕੇ ਵੀ ਦੇਖ ਲਿਆ, ਉਹ ਅਕਥ ਹੈ, ਮੇਰੀ ਕਥਨੀ ਚ ਨਹੀਂ ਆਇਆ। ਮੈਂ ਗੁੰਗਾ ਹੋ ਗਿਆ, ਅਗਾਂਹ ਮੈਂ ਨਹੀਂ ਕੁਝ ਕਹਿ ਸਕਦਾ, ਤਾਂ ਹੋਰ ਕੌਣ ਕਥਨ ਕਰੇਗਾ? ਤਾਂ ਸ਼ਬਦ ਪ੍ਰਮਾਣ ਵੀ ਪੂਰਾ ਨਹੀਂ ਦਿੱਤਾ ਜਾ ਸਕਦਾ, ਪ੍ਰਤੱਖ ਪ੍ਰਮਾਣ ਵੀ ਪੂਰਾ ਨਹੀਂ ਦਿੱਤਾ ਜਾ ਸਕਦਾ। ਤੇ ਬੰਦਾ ਸਮਝਦਾ ਹੈ ਪ੍ਰਮਾਣਾਂ ਨਾਲ ਕੋਈ ਪ੍ਰਮਾਣ ਦਿੱਤਾ ਜਾਏ, ਕੋਈ ਪ੍ਰਤੱਖ ਪ੍ਰਮਾਣ, ਕੋਈ ਸ਼ਬਦ ਪ੍ਰਮਾਣ। ਉੱਥੇ ਸ਼ਬਦ ਪ੍ਰਮਾਣ ਤੇ ਪ੍ਰਤੱਖ ਪ੍ਰਮਾਣ ਦੋਵਾਂ ਵਾਸਤੇ ਕੋਈ ਥਾਂ ਨਹੀਂ, ਤਾਂ ਸ਼ੱਕ ਪੈਦਾ ਹੋ ਜਾਂਦਾ ਹੈ। ਸ਼ੱਕ ਵਾਸਤੇ ਗੁੰਜਾਇਸ਼ ਹੈ। ਇਹ ਸ਼ੱਕ ਵੱਧਦਾ ਜਾ ਰਿਹਾ ਹੈ। ਤੇ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਇਸ ਸ਼ੱਕ ਨਾਲ, ਇਸ ਸੰਸੇ ਨਾਲ ਹਿਰਦਾ ਮਨੁੱਖ ਦਾ ਰੋਜ਼-ਰੋਜ਼ ਮੈਲਾ ਹੁੰਦਾ ਜਾ ਰਿਹਾ ਹੈ। ਸੰਸੇ ਜੀਉ ਮਲੀਨ ਹੈ, ਕਿਤ ਸੰਜਮ ਦੋਤਾ ਜਾਏ। ਸੰਸੇ ਦਾ ਮਤਲਬ ਹੈ ਮੈਂ ਮੰਨਦਾ, ਮੈਂ ਨਹੀਂ ਵੀ ਮੰਨਦਾ। ਮੈਂ ਮੰਨਦਾ ਕਿਉਂਕਿ ਲੋਕੀ ਐਸਾ ਕੁਝ ਮੰਨਦੇ ਨੇ, ਕੁਝ ਚਰਚਾ ਹੈ, ਕੁਝ ਗ੍ਰੰਥਾਂ 'ਚ ਲਿਖਤ ਹੈ, ਮੰਨਦਾ, ਪਰ ਥੋੜਾ ਜਿਹਾ ਅਕਲ ਦੇ ਘੋੜੇ ਦੌੜਾਉਂਦਾ ਇਨਕਾਰੀ ਹੋ ਜਾਂਦਾ, ਕੁਝ ਵੀ ਨਹੀਂ। ਮੈਂ ਮੰਨਦਾ, ਮੈਂ ਨਹੀਂ ਵੀ ਮੰਨਦਾ। ਇੱਕ ਕਦਮ ਅੱਗੇ ਗਿਆ, ਇੱਕ ਕਦਮ ਪਿੱਛੇ ਚਲਾ ਗਿਆ, ਪਹੁੰਚਿਆ ਕਿਧਰੇ ਵੀ ਨਹੀਂ। ਸੰਸੇ ਵਿੱਚ ਲੀਨ ਹੋਇਆ ਮਨੁੱਖ ਕਿਧਰੇ ਵੀ ਨਹੀਂ ਪਹੁੰਚਦਾ। ਇੱਕ ਕਦਮ ਅੱਗੇ ਚਲਿਆ, ਆ ਗਿਆ ਗੁਰਦੁਆਰੇ, ਹੁਣ ਇੱਥੋਂ ਪਿੱਛੇ ਹੈ, ਅੱਗੇ ਜਾਣ ਦੀ ਕੋਈ ਹਿੰਮਤ ਨਹੀਂ। ਇਹ ਨਾ ਸਮਝਣਾ ਜਿਹੜੇ ਗੁਰਦੁਆਰੇ ਆ ਗਏ ਨੇ ਗੁਰੂ ਤੱਕ ਪਹੁੰਚਦੇ ਨੇ। ਮੈਂ ਅਕਸਰ ਅਰਜ਼ ਕਰਦਾ ਹੁੰਨਾ, ਹਾਜ਼ਰੀ ਭਰਨੀ ਹੋਰ ਗੱਲ ਹੈ, ਹਜ਼ੂਰੀ ਵਿੱਚ ਜਾਣਾ ਹੋਰ ਗੱਲ ਹੈ।
ਹਜ਼ੂਰੀ ਦੇ ਜਾਣ ਵਾਸਤੇ ਹੋਰ ਇੱਕ ਕਦਮ ਅੱਗੇ ਚੱਲਣਾ ਪਏਗਾ। ਪਰ ਨਹੀਂ, ਜਿਹੜਾ ਇੱਕ ਕਦਮ ਬੰਦਾ ਚੱਲਿਆ, ਫਿਰ ਇੱਕ ਕਦਮ ਪਿੱਛੇ। ਸੰਸਾ, ਸੰਸਾ ਮਨੁੱਖ ਦੇ ਮਨ ਨੂੰ ਦੁਫਾੜ ਕਰ ਦਿੰਦਾ ਹੈ, ਦੋ ਟੁਕੜਿਆਂ 'ਚ ਕਰ ਦਿੰਦਾ ਹੈ। ਤੇ ਮਨ ਹੀ ਤੇ ਬੀਜ ਸੀ, ਇੱਥੋਂ ਹੀ ਤੇ ਰੱਬੀ ਰਸ ਪੈਦਾ ਹੋਣਾ ਸੀ, ਤੇ ਬੀਜ ਦੋਫਾੜ ਹੋ ਗਿਆ। ਤੇ ਅਬ ਕਿਉਂ ਉਗਵੇ ਦਾਲ? ਦਾਲ ਵੀ ਕਦੀ ਪੈਦਾ ਹੁੰਦੀ ਹੈ? ਬੀਜ ਨੂੰ ਤੁਸੀਂ ਦਲ ਦਿਓ, ਦੋ ਟੁਕੜੇ ਕਰ ਦਿਓ, ਜ਼ਮੀਨ ਦੇ ਵਿੱਚ ਬੀਜੋ, ਨਹੀਂ ਪੈਦਾ ਹੋਵੇਗਾ, ਦਾਲ ਨਹੀਂ ਪੈਦਾ ਹੁੰਦੀ। ਦਲਿਆ ਹੋਇਆ ਬੀਜ ਕਤਈ ਨਹੀਂ ਪੈਦਾ ਹੋਵੇਗਾ। ਬੀਜ ਸਾਬਤ ਚਾਹੀਦਾ ਹੈ। ਜੇ ਇੱਕ ਹੋਏ ਤਾਂ ਉਗਵੇ, ਰੁੱਤੀ ਹੂੰ ਰੁੱਤ ਹੋਏ। ਇੱਕ ਸਾਬਤ ਬੀਜ ਦਾ ਸਾਬਤ ਹੋਣਾ ਬੜਾ ਲਾਜ਼ਮੀ, ਮੁਕੰਮਲ ਹੋਣਾ ਬੜਾ ਲਾਜ਼ਮੀ, ਤਾਂ ਉਹ ਪੈਦਾ ਹੋ ਸਕਦਾ ਹੈ। ਫਿਰ ਸਾਹਿਬ ਕਹਿੰਦੇ ਰੁੱਤ ਵੀ ਹੋਵੇ, ਮਾਹੌਲ ਵੀ ਹੋਵੇ, ਚੰਗੀ ਜ਼ਮੀਨ ਵੀ ਹੋਵੇ, ਪਾਣੀ ਵੀ ਹੋਵੇ, ਬੀਜ ਸਾਬਤ ਵੀ ਹੋਵੇ। ਤੇ ਹੁਣ ਬਦਕਿਸਮਤੀ ਐਸੀ ਹੋਵੇ, ਇੱਕ ਤੇ ਬੀਜ ਦਲਿਆ ਹੋਇਆ ਹੋਵੇ, ਦੂਜੀ ਜ਼ਮੀਨ ਬੰਜਰ ਹੋਵੇ, ਤੀਸਰਾ ਪਾਣੀ ਨਾ ਹੋਵੇ, ਖਾਦ ਹੀ ਨਾ ਹੋਵੇ, ਤਾਂ ਦਲਿਆ ਹੋਇਆ ਬੀਜ ਵੀ ਸੜ ਜਾਏਗਾ। ਤਾਂ ਮਨੁੱਖ ਇੱਕ ਬੀਜ ਹੈ, ਸੜ ਗਿਆ ਸੰਸਾਰ ਦੇ ਚ ਆ ਕੇ, ਇਹਦੇ ਚੋਂ ਕੁਝ ਵੀ ਨਹੀਂ ਪੈਦਾ ਹੋ ਗਿਆ, ਦਲ ਗਿਆ, ਟੁਕੜੇ ਟੁਕੜੇ ਹੋ ਗਏ। ਟੁਕੜੇ ਟੁਕੜੇ ਐਸਾ ਕਿਉਂ ਹੋਇਆ? ਸੰਸੇ ਨੇ ਟੁਕੜੇ ਟੁਕੜੇ ਕਰ ਦਿੱਤਾ। ਮੈਂ ਮੰਨਦਾ, ਮੈਂ ਨਹੀਂ ਵੀ ਮੰਨਦਾ, ਮੰਨਦਾ ਕਿਉਂਕਿ ਗੁਰੂ ਕਹਿੰਦਾ, ਮੰਨਦਾ ਕਿਉਂਕਿ ਸਤਸੰਗੀ ਕਹਿੰਦੇ ਨੇ, ਮੰਨਦੇ ਹਾਂ ਕਿਉਂਕਿ ਇਸ ਤਰ੍ਹਾਂ ਦੀਆਂ katha ਕਹਾਣੀਆਂ ਨੇ, ਪਰ ਨਹੀਂ ਮੰਨਦੇ। ਕਿਉਂ? ਕਿ ਕੁਝ ਪਤਾ ਤੇ ਚੱਲਦਾ ਨਹੀਂ, ਪਕੜ ਦੇ ਤੇ ਆਉਂਦਾ ਨਹੀਂ, ਨਾ ਬੁੱਧੀ ਦੀ ਪਕੜ ਦੇ ਚ ਆ ਰਿਹਾ, ਨਾ ਅੱਖਾਂ ਦੀ ਪਕੜ ਦੇ ਚ ਆ ਰਿਹਾ, ਨਾ ਮਨ ਦੀ ਪਕੜ ਦੇ ਚ ਆ ਰਿਹਾ, ਕਿਸ ਤਰ੍ਹਾਂ ਮੰਨ ਲਈਏ? ਤੋ ਸ਼ੱਕ ਖੜਾ ਹੋ ਗਿਆ, ਸੰਸਾ ਖੜਾ ਹੋ ਗਿਆ, ਇਹ ਹਿਰਦੇ ਨੂੰ ਮੈਲਾ ਕਰੀ ਜਾਂਦਾ ਹੈ। ਔਰ ਅਜੋਕੇ ਸਮੇਂ ਦੇ ਵਿੱਚ ਇਹ ਸੰਸਾ ਵੱਧਦਾ ਹੀ ਜਾ ਰਿਹਾ ਹੈ, ਵੱਧਦਾ ਜਾ ਰਿਹਾ ਹੈ। ਔਰ ਅਸੀਂ ਦੇਖਦੇ ਪਏ ਹਾਂ ਐਲਾਨੀਆ ਤੌਰ ਤੇ ਅੱਧੀ ਦੁਨੀਆ ਨਾਸਤਿਕ ਹੋ ਗਈ, ਸੰਸਾ ਵੱਧ ਗਿਆ, ਹੋਰ ਵਧੇਗਾ। ਕਿਉਂ? ਕਿ ਜਿਉਂ-ਜਿਉਂ ਬੰਦਾ ਅਕਲਮੰਦ ਹੁੰਦਾ ਜਾ ਰਿਹਾ, ਉਹ ਪ੍ਰਤੱਖ ਪ੍ਰਮਾਣ ਮੰਗਦਾ ਹੈ, ਤੇ ਪ੍ਰਤੱਖ ਪ੍ਰਮਾਣ ਹੈ ਨਹੀਂ। ਸਾਇੰਸ ਜਿਹੜੀ ਗੱਲ ਕਹਿੰਦੀ ਉਸ ਦਾ ਪ੍ਰਤੱਖ ਸਬੂਤ ਦਿੰਦੀ ਹੈ, ਤੇ ਪ੍ਰਮਾਤਮਾ ਦਾ ਕੋਈ ਪ੍ਰਤੱਖ ਸਬੂਤ ਨਹੀਂ। ਤੁਸੀਂ ਗੁਰਬਾਣੀ ਤੋਂ ਵੀ ਪੁੱਛੋ, ਕੋਈ ਪ੍ਰਤੱਖ ਸਬੂਤ ਨਹੀਂ। ਉਹਨਾਂ ਨੇ ਇਹ ਕਹਿ ਦੇਣਾ, ਕਹੋ ਕਬੀਰ ਗੂੰਗੇ ਗੁੜ ਖਾਇਆ, ਜਿਉ ਚਾਖ ਗੂੰਗਾ ਮੁਸਕਾਰੇ। ਇਹ ਤੇ ਗੂੰਗੇ ਦੀ ਗੱਲ, ਖਾਮੋਸ਼ ਹੋ ਗਿਆ ਗੂੰਗਾ। ਇੱਥੇ ਗੂੰਗੇ ਹਾਂ ਅਸੀਂ। ਗੁਰੂਦੇਵ, ਭਗਤ ਜਨ, ਸੰਤ ਜਨ ਕਹਿੰਦੇ ਨੇ, ਜੇ ਉਹਦੇ ਬਾਰੇ ਸਪਸ਼ਟ ਰੂਪ ਦੇ ਵਿੱਚ ਪੁੱਛੋ ਤਾਂ ਅਸੀਂ ਗੂੰਗੇ ਹਾਂ, ਅਸੀਂ ਸ਼ਬਦ ਪ੍ਰਮਾਣ ਵੀ ਨਹੀਂ ਦੇ ਸਕਦੇ। ਤੇ ਜਿੱਥੇ ਸ਼ਬਦ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ, ਉੱਥੇ ਪ੍ਰਤੱਖ ਪ੍ਰਮਾਣ ਕਿੱਥੇ? ਤੋਂ ਸ਼ੱਕ ਵਾਸਤੇ ਗੁੰਜਾਇਸ਼ ਹੈ, ਸ਼ੱਕ ਵੱਧਦਾ ਜਾ ਰਿਹਾ। ਸੰਸਾਰ ਤੇ ਸ਼ੱਕ ਨਹੀਂ ਦਿਖਾਈ ਦੇ ਰਿਹਾ, ਕਿਸ ਤਰ੍ਹਾਂ ਸ਼ੱਕ ਕਰੀਏ? ਸਰੀਰ ਤੇ ਵੀ ਸ਼ੱਕ ਨਹੀਂ ਦਿਖਾਈ ਦਿੰਦਾ ਪਿਆ, ਕੋਲ ਹੈ। ਧਨ ਸੰਪਦਾ ਤੇ ਵੀ ਸ਼ੱਕ ਨਹੀਂ, ਸਭ ਕੁਝ ਦਿਖਾਈ ਦੇ ਰਿਹਾ ਹੈ। ਧਰਮ ਤੇ ਸ਼ੱਕ ਹੈ, ਪਰਮਾਤਮਾ ਤੇ ਸ਼ੱਕ ਹੈ, ਨਾ ਦਿਖਾਈ ਦਿੰਦਾ ਹੈ, ਨਾ ਮਹਿਸੂਸ ਹੁੰਦਾ ਹੈ। ਤੋ ਹਵਾ ਮਹਿਸੂਸ ਹੁੰਦੀ ਹੈ, ਭਾਵੇਂ ਨਹੀਂ ਦਿਖਾਈ ਦਿੰਦੀ, ਮਹਿਸੂਸ ਤੇ ਹੁੰਦੀ ਹੈ।
ਇਸ ਵਾਸਤੇ ਚੂੰਕਿ ਮਹਿਸੂਸ ਹੁੰਦੀ ਹੈ, ਮੰਨਦੇ ਹਾਂ ਹਵਾ ਹੈ, ਨਹੀਂ ਦਿਖਾਈ ਦਿੰਦੀ, ਨਾ ਦੇਵੇ, ਮਹਿਸੂਸ ਤੇ ਹੁੰਦੀ ਹੈ। ਮਹਿਕ ਸੁਗੰਧੀ ਨਹੀਂ ਦਿਖਾਈ ਦਿੰਦੀ, ਪਰ ਮਹਿਸੂਸ ਤੇ ਹੁੰਦੀ ਹੈ। ਪਰਮਾਤਮਾ ਮਹਿਸੂਸ ਵੀ ਨਹੀਂ ਹੁੰਦਾ, ਉਹਦਾ ਅਹਿਸਾਸ ਵੀ ਨਹੀਂ ਪੈਦਾ ਹੁੰਦਾ। ਉਹ ਮਹਿਸੂਸ ਵੀ ਨਾ ਹੋਵੇ, ਉਹ ਦਿਖਾਈ ਵੀ ਨਾ ਦੇਵੇ, ਤੇ ਇਹਦਾ ਮਤਲਬ ਅੰਧੇਰੇ 'ਚ ਯਾਤਰਾ ਸ਼ੁਰੂ ਕਰਨੀ ਪਏਗੀ। ਸਾਹਿਬ ਕਹਿੰਦੇ ਨੇ ਬਿਲਕੁਲ ਅੰਧੇਰੇ 'ਚ ਚੱਲ, ਤੂੰ ਯਾਦ ਕਰੀ ਜਾ, ਔਰ ਜਿਸ ਦਿਨ ਤੂੰ ਯਾਦ ਬਹੁਤੀ ਸੰਗ੍ਰਹਿ ਕਰੇਗਾ, ਉਸ ਦਿਨ ਬਿਰਹਾ ਪੈਦਾ ਹੋਵੇਗਾ। ਉਹ ਬਿਰਹੇ ਅਗਨ ਪਰਮਾਤਮਾ ਤੋਂ ਬਿਨਾਂ ਤੈਨੂੰ ਰਹਿਣ ਨਹੀਂ ਦੇਗੀ, ਤੇਰਾ ਹਿਰਦਾ ਤੜਪੇਗਾ। ਉਸੇ ਤੜਪਣੇ ਦੇ ਵਿੱਚ ਪ੍ਰਭੂ ਦਾ ਮਿਲਨ ਹੋ ਜਾਏਗਾ, ਉਸੇ ਤੜਪਣੇ ਦੇ ਵਿੱਚ ਈਸ਼ਵਰ ਦਾ ਮਿਲਾਪ ਹੋ ਜਾਏਗਾ। ਇਸ ਵਾਸਤੇ ਸੰਤ ਜਨਾਂ ਨੇ ਬਿਰਹੇ ਦੀ ਬੜੀ ਗੱਲ ਕੀਤੀ ਹੈ। ਇੱਕ ਪੱਕਾ ਬਿਰਹਾ ਹੁੰਦਾ ਹੈ, ਇੱਕ ਕੱਚਾ ਬਿਰਹਾ ਹੁੰਦਾ ਹੈ। ਉਸ ਦਾ ਵੀ ਜ਼ਿਕਰ ਹੈ ਗੁਰੂ ਗ੍ਰੰਥ ਸਾਹਿਬ ਵਿੱਚ। ਝੜ ਝੜ ਪੈਂਦੇ ਕੱਚੇ ਬਿਰਹੀ ਜਿੰਨਾ ਕਾਰ ਨਾ ਆਈ। ਕਿਹੜੇ ਕੱਚੇ ਬਿਰਹੀ? ਪੁੱਤਰ ਨੂੰ ਯਾਦ ਕਰ ਰਹੇ ਸਨ, ਧਨ ਸੰਪਦਾ ਨੂੰ ਯਾਦ ਕਰ ਰਹੇ ਸਨ, ਮਿੱਤਰ ਨੂੰ ਯਾਦ ਕਰ ਰਹੇ ਸਨ। ਤੇ ਜਿਹਦੀ ਯਾਦ ਚ ਰਹੋ ਬਿਰਹਾ ਤੇ ਪੈਦਾ ਹੁੰਦਾ, ਫਿਰ ਉਸ ਤੋਂ ਬਿਨਾਂ ਜੀਵਣਾ ਬੜਾ ਔਖਾ ਹੋ ਜਾਂਦਾ ਹੈ ਜਿਹਨੂੰ ਯਾਦ ਕਰੀਏ ਰੋਜ਼, ਕਿਉਂਕਿ ਯਾਦ ਸੰਗ੍ਰਹਿ ਹੋ ਕੇ ਬਿਰਹਾ ਬਣਦੀ ਹੈ। ਸਾਹਿਬ ਕਹਿੰਦੇ ਨੇ ਇਹ ਕੱਚੇ ਬਿਰਹੀ ਨੇ, ਸੰਸਾਰ ਦੀ ਕੋਈ ਚੋਟ ਲੱਗੀ ਤੇ ਰੱਬ ਦੇ ਮਾਰਗ ਤੇ ਚੱਲੇ ਨੇ, ਰੱਬ ਦੇ ਵਿਛੋੜੇ ਕਰਕੇ ਰੱਬ ਦੇ ਮਾਰਗ ਤੇ ਨਹੀਂ ਚੱਲੇ, ਕੁਝ ਨੁਕਸਾਨ ਹੋ ਗਿਆ ਸੰਸਾਰ ਦੇ ਵਿੱਚ, ਤੋ ਆ ਗਏ ਗੁਰਦੁਆਰੇ। ਕੋਈ ਪੁੱਤਰ ਮਿੱਤਰ ਦਾ ਵਿਛੋੜਾ ਹੋ ਗਿਆ, ਕੋਈ ਧਨ ਸੰਪਦਾ ਨਾਲੋਂ ਸੰਬੰਧ ਟੁੱਟ ਗਿਆ, ਕੋਈ ਮਾਣ ਮਰਿਆਦਾ ਦੀ ਹਾਨੀ ਹੋ ਗਈ, ਕੋਈ ਚੋਟ ਲੱਗੀ ਏ ਸੰਸਾਰ ਤੋਂ, ਆ ਗਏ ਨੇ ਗੁਰਦੁਆਰੇ। ਤੇ ਇਹ ਜ਼ਖਮ ਜਿਸ ਦਿਨ ਭਰ ਜਾਣਗੇ, ਹੋ ਸਕਦਾ ਫਿਰ ਨਾ ਵੀ ਆਉਣ। ਝੜ ਝੜ ਪੈਂਦੇ ਕੱਚੇ ਬਿਰਹੇ ਜਿੰਨਾ ਕਾਰ ਨਾ ਆਈ। ਇਹ ਚੋਟਾਂ ਕੱਚੀਆਂ ਨੇ, ਔਰ ਜਿਉਂ ਇਹ ਜ਼ਖਮ ਭਰਦੇ ਨੇ ਫਿਰ ਕਿੱਥੇ ਗੁਰੂ। ਪਰ ਚੋਟ ਐਸੀ ਲੱਗੇ ਪ੍ਰਭੂ ਦੇ ਵਿਛੋੜੇ ਦੀ, ਔਰ ਇਹ ਲੱਗਦੀ ਹੈ। ਤੁਸੀਂ ਰੋਜ਼ ਉਸ ਦੀ ਯਾਦ 'ਚ ਬੈਠੋ, ਉਹ ਕੀ ਹੈ, ਉਹ ਕਿੱਥੇ ਹੈ, ਉਹ ਕਿਤਨਾ ਹੈ, ਇਹਦੀ ਚਿੰਤਾ ਹੀ ਨਾ ਕਰੋ। ਉਹ ਕਿਤਨਾ ਹੈ, ਛੋਟੀ ਜਿਹੀਆਂ ਮਤ ਨਾਲ ਕਿਸ ਤਰ੍ਹਾਂ ਸਮਝੋਗੇ? ਤੂੰ ਸਮਰੱਥ ਵਡਾ, ਮੇਰੀ ਮਤ ਥੋਰੀ ਰਾਮ, ਇਹ ਨਾ ਸੋਚੋ। ਉਹ ਕਿਤਨਾ ਕੁ ਹੈ, ਉਹ ਕਿੱਥੇ ਹੈ, ਉਹਦਾ ਕਿੰਨਾ ਕੁ ਪਸਾਰਾ ਹੈ, ਇਸ ਚਿੰਤਾ 'ਚ ਹੀ ਨਾ ਪਾਓ। ਉਹਦੀ ਯਾਦ ਵਿੱਚ ਡੁੱਬ ਜਾਓ, ਉਹਦੀ ਚਿਤਵਨੀ ਵਿੱਚ ਡੁੱਬ ਜਾਓ। ਤੇ ਜਿਉਂ-ਜਿਉਂ ਚਿਤਵਨੀ ਵਿੱਚ ਡੁੱਬਾਂਗੇ, ਇਹ ਯਾਦ ਜਿਉਂ ਸੰਗ੍ਰਹਿ ਹੋਵੇਗੀ, ਇਹ ਪਿਆਰ ਬਣੇਗੀ, ਇਹ ਪ੍ਰੇਮ ਬਣੇਗੀ, ਔਰ ਇਸ ਪ੍ਰੇਮ ਨੇ ਬਿਰਹੇ ਨੂੰ ਜਨਮ ਦੇਣਾ, ਵਿਛੋੜੇ ਨੂੰ ਜਨਮ ਦੇਣਾ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਫੈਸਲਾ ਹੈ ਕਿ ਜਿੱਥੇ ਭੁੱਖ ਨਹੀਂ ਪੈਦਾ ਹੋਈ, ਜਿੱਥੇ ਤੜਪ ਨਹੀਂ ਪੈਦਾ ਹੋਈ, ਜਿੱਥੇ